ਗੁਰਬਾਣੀ ਦੀ ਤੁਸੀਂ ਇੱਕ ਪੰਕਤੀ ਸੁਣੀ ਹੋਣੀ ਆ, ਜੋ ਬ੍ਰਹਮੰਡੇ ਸੋਈ ਪਿੰਡੇ, ਮਤਲਬ ਕਿ ਜੋ ਬ੍ਰਹਿਮੰਡ ਦੇ ਵਿੱਚ ਆ ਉਹੀ ਤੁਹਾਡੇ ਸਰੀਰ ਦੇ ਵਿੱਚ ਆ। ਇਹ ਚੀਜ਼ਾਂ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੂਫ ਕਰਾਂਗੇ। ਜਿਵੇਂ ਤੁਸੀਂ ਆਹ ਪਹਿਲੀ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਵੀ ਇੱਕ ਪਾਸੇ ਮਨੁੱਖ ਦਾ ਹੱਥ ਆ ਤੇ ਦੂਜੇ ਪਾਸੇ ਇੱਕ ਦਰਖਤ ਦਾ ਤਣਾ, ਜਿਹੜਾ ਬਿਲਕੁਲ ਮਨੁੱਖ ਦੇ ਹੱਥ ਵਾਂਗੂ ਲੱਗਦਾ। ਦੂਜੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੱਕ ਪਾਸੇ ਇੱਕ ਦਰਖਤ ਦੀ ਲੱਕੜ ਆ ਜਿਹਦੇ ਤੇ ਰੇਸ਼ੇ ਬਣੇ ਹੋਏ ਆ ਤੇ ਦੂਜੇ ਪਾਸੇ ਮਨੁੱਖ ਦਾ ਫਿੰਗਰਪ੍ਰਿੰਟ ਆ ਜਿਹੜਾ ਬਿਲਕੁਲ ਉਹਨਾਂ ਰੇਸ਼ਿਆਂ ਵਾਂਗੂ ਲੱਗਦਾ। ਅਗਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸੇ ਦਰਖਤ ਦਾ ਪੱਤਾ ਜਿਹਦੇ ਤੇ ਬਿਲਕੁਲ ਜਿਵੇਂ ਆਪਣੇ ਹੱਥਾਂ ਤੇ ਲਕੀਰਾਂ ਬਣੀਆਂ ਹੁੰਦੀਆਂ ਉਵੇਂ ਬਣੀਆਂ ਹੋਈਆਂ। ਇਸ ਤਸਵੀਰ ਦੇ ਵਿੱਚ ਇੱਕ ਪਾਸੇ ਮਨੁੱਖ ਦੇ ਫੇਫੜੇ ਨੇ ਤੇ ਦੂਜੇ ਪਾਸੇ ਦਰਖਤ ਦੀ ਟਾਹਣੀ ਆ ਜਿਹੜੀ ਬਿਲਕੁਲ ਮਨੁੱਖੀ ਫੇਫੜਿਆਂ ਵਾਂਗੂ ਲੱਗ ਰਹੀ ਆ। ਇਸ ਤੋਂ ਅਗਲੀ ਤਸਵੀਰ ਦੇ ਵਿੱਚ ਉੱਪਰਲੇ ਪਾਸੇ ਜਿਹੜੀਆਂ ਆਪਣੇ ਸਰੀਰ ਦੇ ਵਿੱਚ ਅੰਦਰੂਨੀ ਨਸਾਂ ਹੁੰਦੀਆਂ ਨੇ, ਬਰੀਕ ਨਸਾਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਦੀ ਤਸਵੀਰ ਆ ਤੇ ਇਸ ਤੋਂ ਹੇਠਲੇ ਪਾਸੇ ਕਿਸੇ ਪੱਤੇ ਦੀ ਫੋਟੋ ਆ, ਜਿਸ ਨੂੰ ਧਿਆਨ ਨਾਲ ਦੇਖਣ ਤੇ ਪਤਾ ਲੱਗਦਾ ਵੀ ਜਿਵੇਂ ਆਪਣੇ ਸਰੀਰ ਦੇ ਵਿੱਚ ਨਸਾਂ ਦਾ ਜਾਲ ਹੁੰਦਾ, ਪਰਮਾਤਮਾ ਨੇ ਉਸੇ ਤਰ੍ਹਾਂ ਉਸ ਪੱਤੇ ਤੇ ਵੀ ਬਣਾਇਆ ਹੋਇਆ। ਸੋ ਇੱਥੋਂ ਪਤਾ ਲੱਗਦਾ ਵੀ ਆਪਣੇ ਬ੍ਰਹਿਮੰਡ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਨੇ ਉਹ ਇੱਕ ਦੂਜੇ ਨਾਲ ਕਨੈਕਟਡ ਆ।